ਉਹ ਦੇਖੋ ਜੀ, ਇਹ ਕੌਣ ਆ ਰਿਹਾ ਬੰਦਾ, ਇਹਨੂੰ
ਚਲੋ ਫੋਨ ਲਾ, ਫੋਨ ਲਾ ਦੇ ਗੱਲ ਤੂੰ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੂਰੇ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਤੇ ਇਸ ਤਰ੍ਹਾਂ ਕੱਲੇ ਕੱਲੇ ਵਿਅਕਤੀ ਨੂੰ ਵੀ ਚੈੱਕ ਕੀਤਾ ਜਾ ਸਕਦਾ ਹੈ। ਸੋ ਜੇਕਰ ਤੁਹਾਡੇ ਆਲੇ ਦੁਆਲੇ ਜਾਂ ਤੁਹਾਨੂੰ ਕੋਈ ਸ਼ੱਕੀ ਥਾਂ ਲੱਗਦੀ ਹੈ, ਕੋਈ ਬੰਦ ਬਿਲਡਿੰਗ ਲੱਗਦੀ ਹੈ, ਕੋਈ
ਤਾਂ ਤਸਵੀਰ ਤੁਸੀਂ ਦੇਖ ਰਹੇ ਹੋ, ਡੀਐਸਪੀ ਸਿਟੀ ਸਤਨਾਮ ਸਿੰਘ।
ਦੇ ਸਕਦੇ ਹੋ।
ਕੁਲਵੰਤ, ਕੁਲਵੰਤ।
ਇੱਥੇ ਮੌਕੇ ਤੇ ਮੌਜੂਦ ਨੇ। ਹਰ ਵਿਅਕਤੀ ਜਿਹੜਾ ਹੈ ਆਪਣੀ ਡਿਊਟੀ ਦੇ ਵਿੱਚ ਮਸਰੂਫ ਹੈ ਇਸ ਵਕਤ। ਸੋ ਇਹ ਲਾਈਵ ਤਸਵੀਰਾਂ ਤੁਸੀਂ ਆਰਟੀਵੀ ਪੰਜਾਬ ਦੇ ਉੱਤੇ ਦੇਖ ਰਹੇ ਹੋ। ਸੋ ਇਹ ਵੱਡੀ ਜਿਹੜੀ ਕਹਿ ਲਈਏ ਕਿ ਵੱਡੀ ਚੈਕਿੰਗ ਦੀ ਕਾਰਵਾਈ ਹੈ ਤੇ ਕਦੋਂ ਤੱਕ ਤੇ ਕਿੱਥੇ ਤੱਕ ਇਹ ਕਾਰਵਾਈ ਚੱਲੇਗੀ, ਸੋ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਵਾਹਨ ਦੀ ਜਾਂਚ ਕੀਤੀ ਜਾ ਰਹੀ ਹੈ। ਵਾਹਨ 'ਚ ਬਿਨਾਂ ਕਿਸੇ ਕੰਮਕਾਰ ਤੋਂ ਸੜਕਾਂ ਦੇ ਉੱਤੇ ਖੜ ਜਾਂਦੇ ਆ, ਟੋਲੇ ਬਣਾ ਲੈਂਦੇ ਆ, ਉਹਨਾਂ ਦੀ ਵੀ ਜਾਂਚ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ। ਇਹ ਤਸਵੀਰ ਪਟਿਆਲਾ ਸ਼ਹਿਰ ਦੇ ਰੇਲਵੇ ਸਟੇਸ਼ਨ ਬੱਸ ਅੱਡੇ ਦੇ ਦਰਮਿਆਨੇ ਚੌਂਕ ਦੀ ਹੈ।
ਰੇਲਵੇ ਸਟੇਸ਼ਨ ਤੇ। ਇੱਥੇ ਕੁਝ ਲੋਕਾਂ ਦੀ ਧਰ ਪਕੜ ਵੀ ਕੀਤੀ ਗਈ ਹੈ।
ਬਾਕੀ ਫੋਰਸ ਲਿਆਓ ਇੱਧਰ।
ਲਾਈਵ ਦੇਖ ਰਹੇ ਹੋ ਤੇ ਇੱਥੇ ਹਰ ਇੱਕ ਵਿਅਕਤੀ ਨੂੰ ਚੈੱਕ ਕੀਤਾ ਜਾ ਰਿਹਾ, ਹਰ ਇੱਕ ਵਾਹਨ ਨੂੰ ਚੈੱਕ ਕੀਤਾ ਜਾ ਰਿਹਾ ਹੈ। ਹੋਰ ਵੀ ਇਲਾਕੇ ਜਿਹੜੇ ਹੈ ਇੱਥੇ ਮੌਜੂਦ ਹੈ ਤੇ ਉਸ ਚੀਜ਼ ਦਾ ਵੀ ਇੱਕ ਜਿਹੜਾ ਇਹ ਮੈਸੇਜ ਹੈ, ਉੱਥੇ ਹੀ ਕੋਈ ਵੀ ਵਿਅਕਤੀ ਸ਼ੱਕੀ ਲੱਗਦਾ ਹੈ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼, ਪੁਲਿਸ ਵੱਲੋਂ ਪੂਰੀ
ਪਟਿਆਲੇ ਦੀਆਂ, ਜਿੱਥੇ ਕਿ ਜਿਹੜਾ ਹੈਗਾ ਅੱਜ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਪਟਿਆਲਾ ਦੇ ਐਸਐਸਪੀ ਸ੍ਰੀ ਵਰੁਣ ਸ਼ਰਮਾ ਜੀ, ਉਹ ਵੀ ਪਹੁੰਚੇ ਨੇ। ਤੁਹਾਨੂੰ ਲਾਈਵ ਤਸਵੀਰਾਂ ਜਿਹੜੇ ਮੌਕੇ ਦੇ ਮੁਹਿੰਮ ਦੇ ਵਿੱਚ ਜਿਹੜੇ ਪਹੁੰਚੇ ਨੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਮੌਕੇ ਦੀਆਂ। ਲਾਈਵ ਤੁਹਾਨੂੰ ਪਟਿਆਲਾ ਤੋਂ ਦਿਖਾ ਰਹੇ ਹਾਂ। ਇਸ ਮੌਕੇ ਜਿਹੜੇ ਪਟਿਆਲਾ ਦੇ ਐਸਐਸਪੀ ਸ੍ਰੀ ਵਰੁਣ ਸ਼ਰਮਾ ਜੀ ਵੀ ਮੌਕੇ ਤੇ ਪਹੁੰਚੇ ਨੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਸੋ ਐਸਐਸਪੀ ਪਟਿਆਲਾ
ਪਟਿਆਲਾ ਉਹ ਵੀ ਮੌਕੇ ਤੇ ਪਹੁੰਚੇ ਨੇ। ਸੋ ਤੁਹਾਨੂੰ
ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਪੂਰੀ ਟੀਮ ਅੱਜ ਲੱਗੀ ਹੋਈ ਹੈ, ਗੱਲਬਾਤ ਕਰ ਲੈਂਦੇ ਹਾਂ।
ਉਹ ਫੜੇ ਗਏ ਨੇ, ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਡੀਐਸਪੀ ਸਿਟੀ 1 ਸਤਨਾਮ ਸਿੰਘ ਸਾਡੇ ਨਾਲ ਨੇ।
ਕੋਈ ਵੀ ਵਿਅਕਤੀ ਜਿਹੜਾ ਬਿਨਾਂ ਕਿਸੇ ਕੰਮਕਾਰ ਤੋਂ ਚੌਂਕਾਂ ਦੇ ਵਿੱਚ, ਚੌਰਾਹਿਆਂ ਦੇ ਵਿੱਚ ਜਾਂ ਆਪਣੇ ਵਾਹਨਾਂ ਦੇ ਉੱਤੇ ਖੜ ਜਾਂਦਾ ਹੈ, ਗੱਲਾਂ ਬਾਤਾਂ ਇੱਕ ਦੂਜੇ ਨਾਲ ਕਰਦੇ ਆ, ਉਹਨਾਂ ਲੋਕਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਨਹੀਂ ਸਰ, ਮੈਂ ਤਾਂ ਜਾਂਦਾ
ਚੈਕਿੰਗ ਕੀਤੀ ਜਾ ਰਹੀ ਹੈ ਸਾਰੇ ਲੋਕਾਂ ਦੀ।
ਸ਼ੁਰੂ ਕਰੀਏ ਆਪਾਂ।
ਪਤਾ ਲੱਗ ਸਕੇ ਵੀ ਇਹਨਾਂ ਦਾ ਮਕਸਦ ਕੀ ਹੈ।
मैं तो सर जर्दा को मैं सर पैसे लेने जा रहा था, मैं तो सर ब्याह शादी का काम करता हूँ।
ਖਾਸ ਕਾਰਨ ਕੀ ਹੈ, ਕਿਉਂ ਇੱਥੇ ਬੈਠੇ ਹੋ ਤੁਸੀਂ ਲੋਕ ਨਸ਼ੇ ਦਾ?
ਸਰ, ਅੱਜ ਫਿਰ ਇੱਕ ਵਾਰ ਤੋਂ ਕਾਸੋ ਆਪਰੇਸ਼ਨ ਦੇ ਤਹਿਤ ਚੈਕਿੰਗ ਕੀਤੀ ਗਈ ਹੈ, ਕਿੱਥੇ ਕਿੱਥੇ ਕਰੀ?
ਦੇਖੋ ਜੀ, ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਜੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ 'ਚ ਜਿਹੜੇ ਨਸ਼ਾ ਸਪਲਾਇਰ ਨੇ, ਪੈਡਲਰ ਨੇ, ਸਮਗਲਰਸ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ। ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਨੇ ਜੀ। ਪਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਾਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ, ਡੀਐਸਪੀ ਸਿਟੀ 1 ਦੀ ਟੀਮ ਨੇ ਖੁਦ ਕਾਸੋ ਕੀਤਾ ਹੈ ਤੇ ਅੱਗੇ ਵੀ ਇਹ ਮੁਹਿੰਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੇਗੀ।
ਸਰ, ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ, ਉੱਥੇ ਵੀ ਚੈਕਿੰਗ ਵਗੈਰਾ?
ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ। ਅਸੀਂ ਆਪਣੇ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਹਾਂ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਹੈ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਛਾਣ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਮਣੀ ਪਿੱਛੇ ਆ ਜਾ। ਜਿਹੜਾ ਹੈਗਾ ਪਟਿਆਲਾ ਦੇ।